ਇੱਕ ਮਈ ਮਜ਼ਦੂਰ ਦਿਵਸ ਦੇ ਤੌਰ ਤੇ ਮਨਾਇਆ ਜਾਂਦਾ ਹੈ ਤੇ ਅੱਜ ਫਾਜ਼ਿਲਕਾ ਦੀ ਆੜ੍ਹਤੀ ਐਸੋਸੀਏਸ਼ਨ ਵੱਲੋਂ ਇਹ ਦਿਵਸ ਮਨਾਇਆ ਗਿਆ, ਜਿਸ ਮੌਕੇ ਝੰਡਾ ਚੜ੍ਹਾ ਕੇ ਸ਼ਿਕਾਗੋ ਵਿੱਚ ਸ਼ਹੀਦ ਹੋਏ ਮਜ਼- ਹੱਕੀ ਮੰਗਾਂ ਲਈ ਮਜ਼ਦੂਰਾਂ ਨੂੰ ਸ਼ਰਧਾਂਜਲੀ ਦਿੱਤੀ ਅਤੇ ਮਜ਼ਦੂਰ ਦਿਵਸ ਤੇ ਮਜ਼ਦੂਰਾਂ ਦੇ ਨਾਲ ਖੜਨ ਦਾ ਵਾਅਦਾ ਕੀਤਾ ਅਤੇ ਮਜ਼ਦੂਰਾਂ ਨੂੰ ਉਹਨਾਂ ਦੀ ਜਿੱਤ ਦੀ ਵਧਾਈ ਵੀ ਦਿੱਤੀ ਅਤੇ ਉਹਨਾਂ ਦੇ ਹੱਕੀ ਤੇ ਹਿੱਤਾਂ ਲਈ ਨਾਲ ਖੜਨ ਦਾ ਅਹਿਦ ਕੀਤਾ। ਇਸ ਮੌਕੇ ਬੋਲਦੇ ਹੋਏ ਮਜ਼ਦੂਰ ਯੂਨੀਅਨ ਨੇ ਕਿਹਾ ਕਿ ਆੜ੍ਹਤੀ ਐਸੋਸੀਏਸ਼ਨ ਵੱਲੋਂ ਮਜ਼ਦੂਰਾਂ ਦੇ ਨਾਲ ਖੜੀ ਹੈ ਅਤੇ ਖੜੀ ਰਹੇਗੀ। ਹੋਰ ਬੋਲਦੇ ਕੀ ਕੁਝ ਕਿਹਾ ਗਿਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ।
ਮਈ ਦਿਵਸ ਉੱਤੇ ਸਾਰੇ ਲੇਬਰ ਜੀ ਨੂੰ ਅਸੀਂ ਵਧਾਈ ਦੇਣਾ ਚਾਹੁੰਦੇ ਹਾਂ ਕਿ ਅੱਜ ਦੇ ਦਿਨ ਇਹਨਾਂ ਨੂੰ ਆਪਦੇ ਕੰਮ ਦੇ ਅਧਿਕਾਰ ਦੇ ਵਿੱਚ ਇੱਕ ਆਜ਼ਾਦੀ ਮਿਲੀ ਸੀਗੀ। ਉਸ ਕਾਰਨ ਇਹ ਸਾਰੇ ਜਿੰਨੇ ਵੀ ਮਜ਼ਦੂਰ ਹੈਗੇ ਨੇ, ਇਹਨਾਂ ਨੂੰ ਫਿਰ ਅਸੀਂ ਇੱਕ ਵਾਰੀ ਵਧਾਈ ਦੇਣਾ ਚਾਹੁੰਦੇ ਹਾਂ।
ਹਾਂਜੀ ਪ੍ਰਧਾਨ ਜੀ, ਤੁਸੀਂ ਕਹੋ।
ਹਾਂਜੀ, ਮੈਂ ਪ੍ਰਧਾਨ, ਜਗੀਰ ਸਿੰਘ ਜੀ, ਮੈਂ ਲੇਬਰ ਦੇ ਪ੍ਰਧਾਨ ਜੀ। ਲੇਬਰ ਨੇ ਜ਼ਿੰਮੇਵਾਰੀ ਦਿੱਤੀ ਤੇ ਸਾਡਾ ਜੀ ਜਿਹੜਾ ਇਹ ਅੱਜ ਦਾ ਤਿਉਹਾਰ ਹੈ, ਅਸੀਂ ਇਸ ਨੂੰ ਰਾਜੀ ਭੇਟ ਕਰਦੇ ਸ਼ਿਕਾਗੋ ਦੇ ਸ਼ਹੀਦਾਂ ਨੂੰ ਜੀ। ਤੇ ਇਸ ਦਿਨ ਤੇ ਸਾਨੂੰ ਸੀ ਆੜ੍ਹਤੀਆਂ ਦਾ, ਵੀਰਾਂ ਦਾ, ਸਾਰਿਆਂ ਦਾ ਸਹਿਯੋਗ ਹੈ ਜੀ ਇਹ ਮੰਡੀ ਚਲਾਉਣ ਤੇ ਜੀ, ਤੇ ਇਹ ਸਾਰੇ ਦੇ ਸਹਿਯੋਗ ਨਾਲ ਵਧੀਆ ਤਰੀਕੇ ਨਾਲ ਮੰਡੀ ਅ, ਚਲਾ ਰਹੇ ਹੈ। ਸਟਾਰਟਿੰਗ ਤੇ ਵੀ ਇਹ ਮਹਾਰਾਜ ਜੀ ਅੱਗੇ ਅਰਦਾਸ ਕੀਤੀ ਸੀ ਵੀ ਇਹ ਮੰਡੀ ਨੂੰ ਵਧੀਆ ਤਰੀਕੇ ਨਾਲ ਚਲਾਇਆ ਜਾਵੇ ਜ਼ਿੰਮੇਵਾਰੀ ਨਾਲ। ਆੜ੍ਹਤੀ ਐਸੋਸੀਏਸ਼ਨ ਦੇ ਵੱਲੋਂ ਤਿੰਨ ਚਾਰ ਸਾਲਾਂ ਤੋਂ ਸਾਨੂੰ ਮਤਲਬ ਕੰਮ ਦੇ ਕੇ ਅ, ਚਲਾਇਆ ਜਾਂਦਾ ਬੜੀ ਵਧੀਆ ਤ- ਤਰੀਕੇ ਨਾਲ ਜੀ। ਤੇ ਸਾਧਨ ਐਤਕੀ ਠੀਕ ਮਿਲ ਰਹੇ ਨੇ। ਉਹਨਾਂ ਨੂੰ ਗੁਜ਼ਾਰਿਸ਼ ਕੀਤੀ ਸੀ ਸਾਧਨ ਵਾਲਿਆਂ ਨੂੰ, ਸਾਨੂੰ ਛੋਟੇ ਵਹੀਕਲ ਦਿਓ ਤੇ ਮੰਡੀ ਬੜੀ ਆਸਾਨੀ ਨਾਲ ਚੱਲੇਗੀ, ਲੇਬਰ ਦੀ ਕੋਈ ਘਾਟ ਨਹੀਂ ਆਵੇਗੀ। ਉਸੇ ਤਰ੍ਹਾਂ ਹੀ ਜੀ ਹੋਇਆ ਹੈ, ਵਹੀਕਲ ਵੀ ਠੀਕ ਮਿਲਦੇ ਤੇ ਅ, ਮੰਡੀ ਚ ਆਉਂਦੀ ਜਾਂਦੀ। ਪਿਛਲੇ ਸਾਲਾਂ 'ਚ ਇੱਕ ਸਮੱਸਿਆ ਹੈਗੀ ਸੀ ਵੀ ਸਾਧਨਾਂ ਦੀ ਬੜੀ ਕਮੀ ਹੁੰਦੀ ਸੀ ਤੇ ਵੱਡੇ ਸਾਧਨ ਆਉਂਦੇ ਸੀ, ਤੇ ਅਸੀਂ ਗੁਜ਼ਾਰਿਸ਼ ਕੀਤੀ ਸੀ ਵੀ ਵਹੀਕਲ ਤੇ ਵੱਡੇ ਨਾ ਭੇਜੇ ਕਰੋ, ਕਿਉਂਕਿ ਇੱਥੇ ਅ, ਕਿਸਾਨੇ ਵੀਰਾਂ ਦੀਆਂ ਢੇਰੀਆਂ ਰਲ ਜਾਂਦੀਆਂ ਨੇ ਵੱਡੇ ਵਹੀਕਲਾਂ ਨਾਲ ਤੇ ਬੜੀ ਮੁਸ਼ਕਲ ਅ, ਹੁੰਦੀ ਸੀ। ਚਲੋ ਐਤਕੀ ਥੋੜੀ ਬਚਤ ਰਹੀ ਹੈ, ਕੁਝ ਵਹੀਕਲ ਮਿਲੇ ਨੂੰ, ਤੇ ਮੰਡੀ ਇਹਨਾਂ ਦੇ ਸਹਿਯੋਗ ਨਾਲ ਤੇ ਸਾਰੇ ਲੇਬਰ ਦੇ ਸਹਿਯੋਗ ਨਾਲ ਵਧੀਆ ਤਰੀਕੇ ਨਾਲ ਅ, ਚ ਅਗਾਂਹ ਵਾਸਤੇ ਵੀ ਜੀ ਅਸੀਂ ਹਮੇਸ਼ਾ ਦੀ ਇਸ ਕੰਮ ਦੀ ਜ਼ਿੰਮੇਵਾਰੀ ਨਾਲ ਕੰਮ ਨਿਭਾਵਾਂਗੇ। ਸਾਨੂੰ ਜੇ ਲੇਬਰ ਦੇ ਅ, ਚੁਣਿਆ, ਅੱਜ ਨੁਮਾਇੰਦਗੀ ਦਾ ਦਿੱਤਾ, ਤੇ ਅਸੀਂ ਆਦੇ ਤਨਦੇਹੀ ਨਾਲ ਅਸੀਂ ਆਦੀ ਨਿਭਾਵਾਂਗੇ ਜੀ ਇੱਥੇ। ਧੰਨਵਾਦ।
ਹਾਂਜੀ ਸੈਕਟਰੀ ਸਾਹਿਬ।
ਮੈਂ ਮਜ਼ਦੂਰ ਦਿਵਸ ਤੇ ਸਾਰੇ ਮਜ਼ਦੂਰ ਭਰਾਵਾਂ ਨੂੰ ਬਹੁਤ ਵਧਾਈ ਦਿੰਦਾ ਹਾਂ ਅਤੇ ਇਹਨਾਂ ਦਾ ਬਹੁਤ ਧੰਨਵਾਦੀ ਹਾਂ ਵੀ ਐਤਕੀ ਇਹਨਾਂ ਨੇ ਮੰਡੀ ਬਹੁਤ ਅੱਛੇ ਤਰੀਕੇ ਨਾਲ ਚਲਾਈ ਹੈ। ਅਸੀਂ ਇਹਨਾਂ ਦੇ ਦਿਲੋਂ ਰਿਣੀ ਹਾਂ ਵੀ ਇਸ ਵਾਰੀ ਕੋਈ ਸਮੱਸਿਆ ਇਹਨਾਂ ਨੇ ਲੋਡਿੰਗ ਸਾਨੂੰ ਨਹੀਂ ਆਉਣ ਦਿੱਤੀ। ਧੰਨਵਾਦ।
ਹਾਂਜੀ ਸਾਹਿਬ।
ਅੱਜ ਇੱਕ ਮਈ ਮਜ਼ਦੂਰ ਦਿਵਸ ਮਨਾਇਆ ਜਾ ਰਿਹਾ ਮਜ਼ਦੂਰਾਂ ਵੱਲੋਂ, ਔਰ ਅਸੀਂ ਸਾਰੇ ਆੜ੍ਹਤੀ ਯੂਨੀਅਨ ਵੱਲੋਂ ਇਹਨਾਂ ਨੂੰ ਪੂਰੀ ਵਧਾਈ ਦੇਣਾ ਚਾਹੁੰਦੇ ਹਾਂ। ਔਰ ਜਿਹੜੇ ਕਿ ਜਿਵੇਂ ਕਿ ਇਹ ਸਾਡੇ ਭਰਾ ਦਿਨ ਰਾਤ ਬਹੁਤ ਮਿਹਨਤ ਕਰਕੇ ਸਾਡੀ ਮੰਡੀਆਂ ਦਾ ਸੁਚਾਰੂ ਢੰਗ ਨਾਲ ਚਲਾਉਣ ਨਾਲ ਵਿੱਚ ਇਹਨਾਂ ਦੀ ਬਹੁਤ ਵੱਡਾ ਯੋਗਦਾਨ ਹੈ। ਬਹੁਤ ਵਧੀਆ ਸਿਸਟਮ ਨਾਲ ਚੱਲ ਰਹੀ ਹੈ, ਜਿਹਦੇ ਨਾਲ ਨਾਲ ਸਰਕਾਰ ਦਾ, ਸਾਨੂੰ ਪ੍ਰਸ਼ਾਸਨ ਦਾ ਵੀ ਪੂਰਾ ਸਹਿਯੋਗ ਮਿਲ ਰਿਹਾ ਹੈ। ਜਿਵੇਂ ਕਿ ਪ੍ਰਧਾਨ ਜੀ, ਠੇਕੇਦਾਰ ਜੀ ਪੂਰੀ ਕੋਸ਼ਿਸ਼ ਕਰ ਰਹੇ ਨੇ, ਆਪ ਮੰਡੀਆਂ ਦੇ ਵਿੱਚ ਗੇੜੇ ਮਾਰ ਰਹੇ ਔਰ ਸੁਚਾਰੂ ਢੰਗ ਨਾਲ ਸਹੀ ਸਿਸਟਮ ਚੱਲ ਰਿਹਾ ਹੈ।
ਥੋੜੀ ਬਹੁਤੀਆਂ ਦਿੱਕਤਾਂ ਆ ਰਹੀਆਂ ਨੇ, ਜਿਵੇਂ ਕਿ ਪੁਲ ਤੇ ਧਰਨਾ ਲੱਗਣ ਕਰਕੇ ਰਸਤੇ ਬੰਦ ਹੈਗੇ ਆ, ਉਹਦੇ ਕਰਕੇ ਕੁਝ ਨਗ ਨਹੀਂ ਉਤਰ ਰਹੇ ਜਾਂ ਜਿਵੇਂ ਕੋਈ ਥੋੜੀਆਂ ਬਹੁਤੀਆਂ ਪਰੇਸ਼ਾਨੀਆਂ ਆ ਰਹੀਆਂ ਨੇ। ਵੈਸੇ ਤਕਰੀਬਨ ਆਲਮੋਸਟ ਮੰਡੀ ਦਾ ਕੰਮ ਬਹੁਤ ਵਧੀਆ ਚੱਲ ਰਿਹਾ ਹੈ ਔਰ ਇੱਕ ਵਾਰੀ ਫੇਰ ਤੋਂ ਮਜ਼ਦੂਰ ਯੂਨੀਅਨ ਨੂੰ ਅਸੀਂ ਵਧਾਈ ਦੇਣਾ ਚਾਹੁੰਦੇ ਹਾਂ। ਸਾਡੇ ਭਰਾ ਨੇ ਬੜਾ ਵਧੀਆ ਸਹਿਯੋਗ ਕਰ ਰਹੇ ਨੇ ਔਰ ਬੜੇ ਵਧੀਆ ਢੰਗ ਨਾਲ ਕੰਮ ਚੱਲ ਰਿਹਾ।
ABN news channel देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।